ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ ਆਪਣੇ ਇੱਕ ਸਬਸਕ੍ਰਾਈਬਰ ਦਾ। ਸੋ ਉਹਨਾਂ ਨੇ ਕਿਹਾ ਸੀ ਆਟੇ ਦੀ ਬਰਫੀ ਬਾਰੇ। ਅੱਜ ਆਪਾਂ ਤੁਹਾਨੂੰ ਕਣਕ ਦੇ ਆਟੇ ਦੀ ਬਰਫੀ ਬਣਾ ਕੇ ਦਿਖਾਵਾਂਗੇ, ਠੀਕ ਹੈ ਜੀ, ਬਿਲਕੁਲ ਐਨ ਵਧੀਆ ਢੰਗ ਨਾਲ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਜਿਹੜਾ ਜਿਹੜਾ ਮੈਂ ਸਮਾਨ ਲਿਆ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ। ਤੇ ਲਓ ਜੀ, ਰੈਸਪੀ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਜਿਹੜਾ ਆਪਾਂ ਨੇ ਡੇਢ ਕੌਲੀ ਆਟਾ ਲਿਆ, ਠੀਕ ਹੈ ਜੀ, ਮੈਂ ਇੱਕ ਕੌਲੀ ਇਹ ਆ ਤੇ ਅੱਧੀ ਕੌਲੀ ਆਪਾਂ ਹੋਰ ਲੈ ਲੂੰਗੇ। ਸਭ ਤੋਂ ਪਹਿਲਾਂ ਆਟਾ ਜਿਹੜਾ ਆਪਾਂ ਨੇ ਭੁੰਨਣਾ, ਉਹ ਇੱਕ ਕੌਲੀ ਆਟੇ ਦੀ ਆਪਾਂ ਨੇ ਕੜਾਹੀ ਦੇ ਵਿੱਚ ਪਾ ਲਈ ਤੇ ਅੱਧੀ ਕੌਲੀ ਹੋਰ ਪਾ ਲਾਂਗੇ। ਤੇ ਹੁਣ ਆਪਾਂ ਇਹਨੂੰ ਗੈਸ ਕਰ ਲਾਂਗੇ ਚਾਲੂ ਤੇ ਇਹਨੂੰ ਆਪਾਂ ਹੁਣ ਭੁੰਨਾਂਗੇ ਜੀ ਬਗੈਰ ਘੀ ਤੋਂ, ਕਿਉਂਕਿ ਘੀ ਦੀ ਕੁਆਂਟੀਟੀ ਹੈ ਜਿਹੜੀ ਆਪਾਂ ਨੇ ਇਹਦੇ ਵਿੱਚ ਘੱਟ ਵਰਤਣੀ ਆ। ਸਭ ਤੋਂ ਪਹਿਲਾਂ ਆਪਾਂ ਨੇ ਇਹਨੂੰ ਇਦਾਂ ਹੀ ਬਗੈਰ ਘੀ ਤੋਂ ਭੁੰਨਣਾ ਹੈ, ਠੀਕ ਹੈ ਜੀ, ਤਕਰੀਬਨ ਦਸ ਬਾਰਾਂ ਮਿੰਟ। ਦਸ ਬਾਰਾਂ ਮਿੰਟ 'ਚ ਜਿਹੜਾ ਇਹ ਅੱਧਾ ਕੁ ਪੱਕ ਜੂਗਾ ਤੇ ਉਸ ਤੋਂ ਬਾਅਦ ਇਹਦੇ 'ਚ ਆਪਾਂ ਅੱਧੀ ਕੌਲੀ ਹੈ ਜਿਹੜੀ ਘੀ ਦੀ ਪਾਵਾਂਗੇ। ਘੀ ਤੁਸੀਂ ਦੇਸੀ ਪਾ ਲਿਓ ਜਾਂ ਤੁਸੀਂ ਨਾਰਮਲ ਘੀ ਪਾ ਲਿਓ। ਤੇ ਲਓ ਜੀ, ਇਹਨੂੰ ਆਪਾਂ ਹੁਣ ਭੁੰਨ ਲੈਂਦੇ ਹਾਂ। ਮੀਡੀਅਮ ਮੱਠੀ ਆਂਚ ਪਰ ਭੁੰਨਣਾ ਇਹ, ਜ਼ਿਆਦਾ ਤੇਜ਼ ਆਂਚ ਪਰ ਵੀ ਨਹੀਂ ਭੁੰਨਣਾ, ਕਿਉਂਕਿ ਇਹ, ਠੀਕ ਹੈ ਜੀ, ਜੇ ਜ਼ਿਆਦਾ ਤੇਜ਼ ਪਰ ਭੁੰਨੂਗੇ ਥੱਲੇ ਤੇ ਇਹ ਨਾਲ ਲੱਗੂਗਾ ਕੜਾਹੀ ਦੇ, ਤੇ ਫਿਰ ਇਹ, ਠੀਕ ਹੈ ਜੀ, ਖਰਾਬ ਹੋਊਗਾ, ਕਾਲਾ ਹੋਊਗਾ। ਇਸ ਕਰਕੇ ਮੱਠੀ ਆਂਚ ਪਰ ਦਸ ਬਾਰਾਂ ਮਿੰਟ ਆਪਾਂ ਨੇ ਭੁੰਨ ਲੈਣਾ ਇਹ। ਤੇ ਆਟਾ ਭੁੰਨਦਿਆਂ ਨੂੰ ਆਪਾਂ ਨੂੰ ਦਸ ਕੁ ਮਿੰਟ ਹੋ ਗਏ ਆ ਜੀ। ਜਦੋਂ ਆਪਣਾ ਆਪਣਾ ਆਟਾ ਭੁੰਨਦੇ ਨੂੰ ਦਸ ਕੁ ਮਿੰਟ ਹੋ ਜਾਣ, ਫਿਰ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਘੀ। ਘੀ ਤੁਸੀਂ ਦੇਸੀ ਘੀ ਵੀ ਪਾ ਸਕਦੇ ਹੋ, ਠੀਕ ਹੈ ਜੀ, ਨਾਰਮਲ ਘੀ ਵੀ ਪਾ ਸਕਦੇ ਹੋ। ਮੈਂ ਨਾਰਮਲ ਘੀ ਪਾ ਰਿਹਾ। ਤਕਰੀਬਨ ਤਕਰੀਬਨ ਅੱਧੀ ਕੌਲੀ ਜਿਹੜੀ ਮੈਂ ਘੀ ਦੀ ਪਾਈ ਆ, ਠੀਕ ਹੈ ਜੀ। ਘੀ ਜ਼ਿਆਦਾ ਨਹੀਂ ਪਾਉਣਾ ਹੈਗਾ, ਸਿਰਫ ਅੱਧੀ ਕੌਲੀ ਪਾਉਣੀ ਆ। ਤੇ ਘੀ ਪਾਉਣ ਤੋਂ ਬਾਅਦ ਪੰਜ ਛੇ ਮਿੰਟ ਆਪਾਂ ਇਹਨੂੰ ਹੋਰ ਭੁੰਨੂਗੇ, ਠੀਕ ਹੈ ਜੀ, ਚੰਗੀ ਤਰ੍ਹਾਂ। ਜਾਣੀ ਆਟਾ ਜਿਹੜਾ ਆਪਾਂ ਨੇ ਕੱਚਾ ਨਹੀਂ ਛੱਡਣਾ। ਜੇ ਆਟਾ ਕੱਚਾ ਰਹਿ ਗਿਆ ਤਾਂ ਬਰਫੀ 'ਚ ਆਪਣੀ 'ਚ ਬਿਲਕੁਲ ਵੀ ਟੇਸਟ ਨਹੀਂ ਆਉਣਾ ਹੈਗਾ। ਇਸ ਕਰਕੇ ਹੁਣ ਆਪਾਂ ਇਹਨੂੰ ਮੀਡੀਅਮ ਆਂਚ ਪਰ ਪੰਜ ਛੇ ਮਿੰਟ ਫੇਰ ਭੁੰਨਾਂਗੇ। ਤੇ ਲਓ ਜੀ, ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਆਟਾ ਆਪਣਾ ਭੁੰਨ ਹੋ ਗਿਆ, ਆਹ ਦੇਖੋ। ਤੇ ਆਟੇ ਨੇ ਜਿਹੜਾ ਘੀ ਵੀ ਆ ਛੱਡਤਾ, ਗੈਸ ਆਪਾਂ ਨੇ ਕਰਤਾ ਬੰਦ। ਸੋ ਇੱਦਾਂ ਦਾ ਜਿਹੜਾ ਆਟਾ ਆਪਾਂ ਨੇ ਕਰ ਲੈਣਾ ਜੀ। ਤੇ ਹੁਣ ਆਪਾਂ ਇਹਨੂੰ ਕਰਾਂਗੇ ਠੰਡਾ। ਤੇ ਆਟਾ ਭੁੰਨਣ ਨੂੰ ਆਪਾਂ ਨੂੰ ਘੀ ਪਾਉਣ ਤੋਂ ਬਾਅਦ ਤਕਰੀਬਨ ਅੱਠ ਤੋਂ ਨੌ ਮਿੰਟ ਲੱਗ ਗਿਆ, ਠੀਕ ਹੈ ਜੀ। ਪਹਿਲਾਂ ਮੈਨੂੰ ਸੀਗਾ ਵੀ ਚਲੋ ਪੰਜ ਛੇ ਮਿੰਟ ਮੈਂ ਭੁੰਨ ਹੋ ਜਾਊਗਾ, ਪਰ ਇਹਨੂੰ ਜਿਹੜਾ ਟਾਈਮ ਆ ਥੋੜ੍ਹਾ ਜਿਹਾ ਦੋ ਤਿੰਨ ਮਿੰਟ ਐਕਸਟਰਾ ਲੱਗੇ ਆ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਠੰਡਾ ਤੇ ਉਸ ਤੋਂ ਬਾਅਦ ਪਾਵਾਂਗੇ ਇਹਦੇ 'ਚ ਚਾਸਣੀ ਬਣਾ ਕੇ।
ਤੇ ਲਓ ਜੀ, ਆਟਾ ਜਿਹੜਾ ਆਪਣਾ ਠੰਡਾ ਹੋ ਚੁੱਕਿਆ, ਠੀਕ ਹੈ ਜੀ। ਤਕਰੀਬਨ ਇਹਨੂੰ ਪਏ ਨੂੰ ਅੱਧਾ ਘੰਟਾ ਹੋ ਗਿਆ ਹੈ, ਆ ਦੇਖੋ। ਤੇ ਹੁਣ ਬਣਾਉਂਦੇ ਆਪਾਂ ਚਾਸਣੀ। ਤੇ ਲਓ ਜੀ, ਚਾਸਣੀ ਬਣਾਉਣ ਵਾਸਤੇ ਚਾਹੀਦੀ ਆਪਾਂ ਨੂੰ ਚੀਨੀ, ਪਰ ਮੇਰੇ ਕੋਲ ਜਿਹੜੀ ਚਾਸ਼ਣੀ ਆ ਪਹਿਲਾਂ ਹੈਗੀ ਸੀ, ਕਿਉਂਕਿ ਮੈਂ ਦੋ ਤਿੰਨ ਦਿਨ ਪਹਿਲਾਂ ਗੁਲਾਬ ਜਾਮਣਾ ਦੀ ਵੀਡੀਓ ਪਾਈ ਸੀਗੀ ਮਿਲਕ ਪਾਊਡਰ ਵਾਲੀਆਂ ਦੀ, ਮੈਂ ਉਹਨਾਂ ਵਾਲੀ ਚਾਸਣੀ ਵਰਤੂੰਗਾ, ਪਰ ਤੁਸੀਂ ਨਵੀਂ ਚਾਸਣੀ ਬਣਾ ਲਿਓ। ਤੁਸੀਂ ਇੱਕ ਕੌਲੀ ਖੰਡ ਦੀ ਲੈ ਲਿਓ, ਠੀਕ ਹੈ ਜੀ, ਤੇ ਉਹਦੇ ਵਿੱਚ ਅੱਧੀ ਕੌਲੀ ਪਾਣੀ ਦੀ ਪਾ ਕੇ ਤੁਸੀਂ ਚਾਸਣੀ ਤਿਆਰ ਕਰ ਲੈਣੀ ਆ। ਸੋ ਮੈਂ ਐਸੀ ਚਾਸਣੀ ਨਾਲ ਕੰਮ ਚਲਾ ਲੂੰਗਾ, ਕਿਉਂਕਿ ਇਹ ਤਕਰੀਬਨ ਇੱਕ ਕੌਲੀ ਦੀ ਚਾਸਣੀ ਹੈਗੀ ਆ। ਤੇ ਸਿਰਫ ਮੈਂ ਤੁਹਾਨੂੰ ਦੱਸਾਂਗਾ ਵੀ ਆਪਾਂ ਨੇ ਤਾਰ ਕਿੱਦਾਂ ਦੀ ਬਣਾ ਕੇ ਪਾਉਣੀ ਆਟੇ ਦੇ ਵਿੱਚ। ਤੇ ਇਹਨੂੰ ਦੇ ਲਾਂਗਾ ਉਬਾਲੀ ਚੰਗੀ ਤਰ੍ਹਾਂ, ਤੇ ਤੁਹਾਨੂੰ ਦੱਸਦਾ ਵੀ ਆਪਾਂ ਨੇ ਕਿਸ ਤਰੀਕੇ ਦੀ ਤਾਰ ਬਣਾ ਕੇ ਜਿਹੜੀ ਆਟੇ ਦੇ ਵਿੱਚ ਪਾਉਣੀ ਆ। ਤੇ ਲਓ ਜੀ, ਚਾਸਣੀ ਬਣ ਕੇ ਰੈਡੀ ਆ ਜੀ। ਸੋ ਆਪਾਂ ਨੇ ਜਿਹੜੀ ਇਹਦੇ ਵਿੱਚ ਚਾਸਣੀ ਬਣਾ ਕੇ ਪਾਉਣੀ ਆ, ਠੀਕ ਹੈ ਜੀ, ਇੱਕ ਤਾਰ ਦੀ ਚਾਸਣੀ ਹੋਣੀ ਚਾਹੀਦੀ ਹੈ, ਥੋੜ੍ਹੀ ਜਿਹੀ ਮੋਟੀ ਤਾਰ ਹੋਣੀ ਚਾਹੀਦੀ ਇਸ ਤਰੀਕੇ ਦੀ। ਫਿਰ ਜਿਹੜੀ ਬਰਫੀ ਆਪਣੀ ਪੂਰੀ ਐਨ ਪਰਫੈਕਟ ਜਮੂਗੀ, ਠੀਕ ਹੈ ਜੀ। ਆਹ ਦੇਖੋ, ਇਸ ਤਰੀਕੇ ਦੀ ਤਾਰ ਹੈ ਜਿਹੜੀ ਹੋਣੀ ਚਾਹੀਦੀ ਆ। ਤੇ ਜੇ ਸਰਦੀ ਆ ਫਿਰ ਜੇ ਮਾੜੀ ਮੋਟੀ ਤਾਰ ਨਾਰਮਲ ਹੋਈ ਤਾਂ ਚੱਲ ਜੂਗੀ, ਕਿਉਂਕਿ ਆਪਾਂ ਘੀ ਵਰਤਿਆ ਇਹਦੇ ਵਿੱਚ, ਗਰਮੀ ਦੇ ਵਿੱਚ ਜਿਹੜੀ ਤਾਰ ਹੈ ਥੋੜ੍ਹੀ ਜਿਹੀ ਮੋਟੀ ਬਣਾ ਕੇ ਪਾਉਣੀ ਪੈਂਦੀ ਆ। ਤੇ ਲਓ ਜੀ, ਚਾਸਣੀ ਆਪਣੀ ਰੈਡੀ ਆ, ਹੁਣ ਇਹਨੂੰ ਪਾਉਂਦੇ ਆਪਾਂ ਆਟੇ ਦੇ ਵਿੱਚ। ਤੇ ਲਓ ਜੀ, ਚਾਸਣੀ ਨੂੰ ਪਾ ਲਾਂਗੇ ਆਟੇ ਦੇ ਵਿੱਚ ਤੇ ਇਹਨੂੰ ਕਰ ਦਿੰਦੇ ਆ ਮਿਕਸ। ਤੁਸੀਂ ਇਹਦੇ ਵਿੱਚ ਨਾਰੀਅਲ ਦਾ ਬਰਾਦਾ ਵੀ ਪਾ ਸਕਦੇ ਹੋ ਟੇਸਟ ਵਾਸਤੇ, ਠੀਕ ਹੈ ਜੀ, ਇਲਾਇਚੀ ਪਾਊਡਰ ਪਾ ਸਕਦੇ ਹੋ, ਸੌਂਫ ਦਾ ਪਾਊਡਰ ਪਾ ਸਕਦੇ ਹੋ ਤੇ ਥੋੜ੍ਹਾ ਬਹੁਤਾ ਮਿਲਕ ਪਾਊਡਰ ਵੀ ਪਾ ਸਕਦੇ ਹੋ, ਠੀਕ ਹੈ ਜੀ, ਅੱਧੀ ਕੁ ਕੌਲੀ। ਤੇ ਮੈਂ ਆ ਜਿਹੜਾ ਇਹਦੇ ਵਿੱਚ ਅੱਧੀ ਕੌਲੀ ਮਿਲਕ ਪਾਊਡਰ ਦੀ ਪਾਊਂਗਾ, ਤਾਂ ਜੋ ਥੋੜ੍ਹਾ ਜਿਹਾ ਮਾਵੇ ਵਰਗਾ ਟੇਸਟ, ਖੋਏ ਵਰਗਾ ਟੇਸਟ ਆ ਜਾਵੇ ਇਹਦਾ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਐਡ ਕਰਾਂਗੇ ਇਹਦੇ ਵਿੱਚ ਚਾਕਲੇਟ ਪਾਊਡਰ ਤੇ ਇਹਨੂੰ ਵੀ ਕਰ ਦਾਂਗੇ ਮਿਕਸ। ਤੇ ਲਓ ਜੀ, ਬਰਫੀ ਆਪਣੀ ਕਾਠੀ ਹੋ ਗਈ ਹੈ ਜੀ। ਇਹਨੂੰ ਠੰਡੀ ਹੋਣ ਲੱਗੇ ਤਕਰੀਬਨ ਪੱਚੀ ਤੋਂ ਤੀਹ ਮਿੰਟ ਲੱਗ ਗਏ ਆ ਜੀ, ਠੀਕ ਹੈ ਜੀ। ਜੇ ਤੁਹਾਡੀ ਬਰਫੀ ਪੱਚੀ ਤੀਹ ਮਿੰਟ ਦੇ ਵਿੱਚ ਨਾਰਮਲ ਠੰਡੀ ਹੋ ਰਹੀ ਆ ਤਾਂ ਸਮਝ ਲਓ ਬਰਫੀ ਤੁਹਾਡੀ ਜੇ ਕਾਠੀ ਹੋ ਰਹੀ ਹੈ ਠੰਡੀ ਹੋ ਕੇ, ਤਾਂ ਸਮਝ ਲਓ ਬਰਫੀ ਤੁਹਾਡੀ ਵਧੀਆ ਹੈ, ਜੇ ਹੱਥਾਂ ਨੂੰ ਨਹੀਂ ਚਿਪਕ ਰਹੀ। ਜੇ ਤੁਹਾਡੀ ਬਰਫੀ ਲੇਟ ਠੰਡੀ ਹੋ ਰਹੀ ਆ, ਮੰਨ ਲਓ ਠੰਡੀ ਹੋ ਗਈ, ਕਾਠੀ ਨਹੀਂ ਹੋਈ, ਫਿਰ ਉਹ ਨਰਮ ਰਹਿ ਗਈ। ਜੇ ਤੁਹਾਡੀ ਬਰਫੀ ਵੀਹ ਪੱਚੀ ਮਿੰਟ ਦੇ ਵਿੱਚ ਜ਼ਿਆਦਾ ਡਰਾਈ ਹੋ ਗਈ, ਜਮਾਂ ਹੀ ਸੁੱਕ ਗਈ, ਫਿਰ ਉਹ ਚ ਬਰਫੀ ਤੇਜ਼ ਆ, ਜਾਣੀ ਉਸਨੂੰ ਚੀਨੀ ਹੈ ਜਿਹੜੀ ਉਹ ਤੇਜ਼ ਲੱਗ ਗਈ ਆ। ਤੇ ਆਹ ਦੇਖੋ, ਆਪਣੀ ਬਰਫੀ ਬਿਲਕੁਲ ਪਰਫੈਕਟ ਹੈ। ਹਾਲੇ ਇਹ ਨਾਰਮਲ ਜਿਹੀ ਗਰਮ ਹੈ, ਮੰਨ ਲਓ ਜ਼ਿਆਦਾ ਗਰਮ ਨਹੀਂ ਹੈਗੀ। ਤੇ ਹੁਣ ਆਪਾਂ ਇਹਨੂੰ ਪਾ ਦਿੰਦੇ ਹਾਂ ਟਰੇ ਦੇ ਵਿੱਚ। ਤੇ ਲਓ ਜੀ, ਇਹਨੂੰ ਕਰ ਦਿੰਦੇ ਹਾਂ ਟਰੇ ਦੇ ਵਿੱਚ ਸੈੱਟ ਆਪਾਂ। ਹੁਣ ਟਰੇ ਦੇ ਵਿੱਚ ਮੈਂ ਜਿਹੜਾ, ਠੀਕ ਹੈ ਜੀ, ਰਿਫਾਈਂਡ ਲਾ ਲਿਆ। ਤਾਂ ਜਦੋਂ ਵੀ ਆਪਾਂ ਕੋਈ ਵੀ ਬਰਫੀ ਜਮਾਉਂਦੇ ਹਾਂ ਟਰੇ ਦੇ ਵਿੱਚ ਜਾਂ ਥਾਲੀ ਦੇ ਵਿੱਚ, ਥੱਲੇ ਰਿਫਾਈਂਡ ਲਾਉਣਾ ਜ਼ਰੂਰੀ ਆ।
ਕਿਉਂਕਿ ਜਦੋਂ ਬਰਫੀ ਕੱਟਦੇ ਆ, ਕਟਿੰਗ ਕਰਦੇ ਆ, ਤਾਂ ਬਰਫੀ ਜਿਹੜੀ ਸਹੀ ਢੰਗ ਨਾਲ ਬਾਹਰ ਨਿਕਲ ਆਉਂਦੀ ਆ। ਤੇ ਲਓ ਜੀ, ਇਹਨੂੰ ਕਰ ਦਾਂਗੇ ਟਰੇ ਦੇ ਵਿੱਚ ਸੈੱਟ। ਤੇ ਜਦੋਂ ਵੀ ਬਰਫੀ ਟਰੇ ਦੇ ਵਿੱਚ ਸੈੱਟ ਕਰਨੀ ਆ, ਉਹ ਥੋੜ੍ਹੀ ਜਿਹੀ ਗਰਮ ਹੋਣੀ ਚਾਹੀਦੀ ਆ, ਜ਼ਿਆਦਾ ਠੰਡੀ ਬਰਫੀ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ। ਜੇ ਮੰਨ ਲਓ ਜ਼ਿਆਦਾ ਠੰਡੀ ਬਰਫੀ ਆ, ਬਰਫੀ ਫਿਰ ਨਰਮ ਹੋ ਜਾਂਦੀ ਆ। ਤੇ ਲਓ ਜੀ, ਇਹਨੂੰ ਕਰਦੇ ਆ ਸੈੱਟ। ਤੇ ਲਓ ਜੀ, ਬਰਫੀ ਆਪਾਂ ਨੇ ਟਰੇ ਦੇ ਵਿੱਚ ਕਰ ਲਈ ਹੈ ਜੀ ਸੈੱਟ। ਤੇ ਇਹਨੂੰ ਹੁਣ ਕਿਸੇ ਠੰਡੀ ਜਗ੍ਹਾ ਰੱਖ ਦੂੰਗੇ, ਜਿਹੜੀ ਨਾਰਮਲ ਟੈਂਪਰੇਚਰ ਪਰ ਕਮਰੇ ਦੇ ਵਿੱਚ ਢੱਕ ਦੂੰਗੇ। ਢੱਕਣੀ ਸਿਰਫ ਨਾਰਮਲ ਜੇ ਕੱਪੜੇ ਨਾਲ ਆ, ਜਿਵੇਂ ਕਿ ਮਲਮਲ ਦਾ ਕੱਪੜਾ ਹੁੰਦਾ ਜਾਂ ਘਰੇ ਕੋਈ ਚੁੰਨੀ ਹੋਵੇ, ਠੀਕ ਹੈ ਜੀ, ਹਲਕੀ ਜਾਲੀ ਵਾਲੀ। ਤੇ ਫਰਿੱਜ ਦੇ ਵਿੱਚ ਨਹੀਂ ਇਹ ਰੱਖਣੀ। ਤੇ ਲਓ ਜੀ, ਇਹਨੂੰ ਰੱਖ ਦਿੰਦੇ ਆ। ਜਦੋਂ ਇਹ ਸੈੱਟ ਹੋ ਗਈ, ਜੰਮ ਗਈ, ਫਿਰ ਤੁਹਾਨੂੰ ਦਿਖਾਵਾਂਗੇ ਇਹਦੀ ਕਟਿੰਗ ਕਰਕੇ। ਤੇ ਲਓ ਜੀ, ਬਰਫੀ ਹੈ ਜਿਹੜੀ ਆਪਣੀ ਜੰਮ ਚੁੱਕੀ ਹੈ ਜੀ। ਆਹ ਦੇਖੋ, ਐਨ ਵਧੀਆ, ਨਾ ਹੀ ਇਹ ਜ਼ਿਆਦਾ ਸਖਤ ਹੈ ਤੇ ਨਾ ਹੀ ਨਰਮ ਹੈ ਜੀ, ਐਨ ਪੂਰੀ ਪਰਫੈਕਟ ਜੰਮੀ ਹੈ ਬਰਫੀ ਆਪਣੀ। ਤੇ ਹੁਣ ਆਪਾਂ ਇਹਦੇ 'ਤੇ ਲਾਵਾਂਗੇ ਚਾਂਦੀ ਦਾ ਵਰਕ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ। ਤੇ ਲਓ ਜੀ, ਚਾਂਦੀ ਦਾ ਵਰਕ ਲੱਗ ਚੁੱਕਿਆ ਜੀ। ਹੁਣ ਕਰਦੇ ਆਪਾਂ ਇਹਦੀ ਕਟਿੰਗ। ਜੇ ਤੁਹਾਡੇ ਕੋਲ ਇਹ ਅਵੇਲੇਬਲ ਹੋਇਆ ਤਾਂ ਤੁਸੀਂ ਲਾ ਲਿਓ, ਠੀਕ ਹੈ ਜੀ, ਨਹੀਂ ਰਹਿਣ ਦਿਓ, ਕਿਉਂਕਿ ਸਾਨੂੰ ਥੋੜ੍ਹੀ ਜਿਹੀ ਫੋਟੋਆਂ ਫੋਟੋਆਂ ਖਿੱਚਣੀਆਂ ਪੈਂਦੀਆਂ ਬਰਫੀ ਦੀਆਂ, ਇਸ ਕਰਕੇ ਲਾਉਣਾ ਪੈਂਦਾ ਏ, ਠੀਕ ਹੈ ਜੀ। ਜੇ ਤੁਹਾਡੇ ਕੋਲ ਹੋਇਆ ਤਾਂ ਵਰਤ ਲਿਓ, ਨਹੀਂ ਰਹਿਣ ਦਿਓ। ਤੇ ਲਓ ਜੀ, ਪਹਿਲਾਂ ਇੱਕ ਸਾਈਡ ਨੂੰ ਕੱਟ ਲਾਂਗੇ ਆਪਾਂ ਇਹਨੂੰ ਇਸ ਤਰੀਕੇ ਨਾਲ, ਤੇ ਫਿਰ ਕੱਟਾਂਗੇ ਦੂਜੀ ਸਾਈਡ ਤੋਂ। ਤੇ ਲਓ ਜੀ, ਇੱਕ ਸਾਈਡ ਨੂੰ ਆਪਾਂ ਨੇ ਬਰਫੀ ਕੱਟ ਲਈ ਹੈ ਜੀ, ਹੁਣ ਦੂਜੀ ਸਾਈਡ ਤੇ ਕੱਟਾਂਗੇ। ਤੇ ਜਦੋਂ ਵੀ ਆਪਾਂ ਬਰਫੀ ਕੱਟਦੇ ਹਾਂ, ਕਰਦ ਜਿਹੜੀ ਆਪਣੀ ਐਨ ਤਿੱਖੀ ਹੋਣੀ ਚਾਹੀਦੀ ਆ। ਜੇ ਕਰਦ ਖੁੰਡੀ ਹੋਊਗੀ ਤਾਂ ਬਰਫੀ ਸਹੀ ਢੰਗ ਨਾਲ ਕੱਟ ਨਹੀਂ ਹੋਣੀ। ਹੁਣ ਤੁਹਾਨੂੰ ਇੱਕ ਪੀਸ ਮੈਂ ਚੱਕ ਕੇ ਵੀ ਦਿਖਾਉਣਾ। ਆਹ ਦੇਖੋ ਜੀ, ਕਿੰਨਾ ਵਧੀਆ ਬਰਫੀ ਦਾ ਟੈਕਸਚਰ ਆਇਆ ਏ। ਆਹ ਦੇਖੋ ਜੀ, ਤੇ ਨਾਲੇ ਬਰਫੀ ਨਰਮ ਵੀ ਆ ਤੇ ਸਖਤ ਵੀ ਆ, ਵਧੀਆ ਜੰਮੀ ਆ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਬਰਫੀ ਤੁਸੀਂ ਦੇਖ ਲਈ ਹੈ ਜੀ ਆਟੇ ਦੀ ਆਪਾਂ ਨੇ ਕਿੰਨੀ ਵਧੀਆ ਬਣਾਈ ਆ, ਆਹ ਦੇਖੋ। ਸੋ ਇਸ ਤਰੀਕੇ ਨਾਲ ਆਪਾਂ ਤਿਉਹਾਰਾਂ ਦੇ ਵਿੱਚ ਜਿਹੜੀ ਕਿ ਆਟੇ ਦੀ ਬਰਫੀ ਘਰੇ ਬਣਾ ਸਕਦੇ ਹਾਂ, ਠੀਕ ਹੈ ਜੀ। ਕੋਈ ਇਹਦੇ ਵਿੱਚ ਜ਼ਿਆਦਾ ਲੱਲੇ ਭੱਬੇ ਨਹੀਂ ਹੈਗੇ, ਸਿਰਫ ਆਟਾ ਭੁੰਨਣਾ ਤੁਸੀਂ ਦੇਖਿਆ ਹੀ ਆ। ਸੋ ਇੱਕ ਗੱਲ ਤੁਹਾਨੂੰ ਮੈਂ ਦੱਸਣੀ ਭੁੱਲ ਗਿਆ ਤਾਂ ਵੀਡੀਓ ਦੇ ਵਿੱਚ, ਉਹਦੇ ਲਈ ਮਾਫੀ ਹੈ ਜੀ, ਕਿਉਂਕਿ ਜਦੋਂ ਬਰਫੀ ਮੈਂ ਚਾਸਣੀ ਤੇ ਆਟਾ ਮਿਕਸ ਕੀਤਾ ਸੀ, ਉਸ ਟਾਈਮ ਤੇ ਇਹਦੇ ਵਿੱਚ ਇੱਕ ਕੌਲੀ ਮੈਂ ਮਿਲਕ ਪਾਊਡਰ ਦੀ ਪਾਈ ਸੀਗੀ, ਜਿਹੜੀ ਕਿ ਮੈਂ ਦਿਖਾ ਨਹੀਂ ਸਕਿਆ, ਇਸ ਕਰਕੇ ਤੁਹਾਨੂੰ ਦੱਸ ਰਿਹਾ ਹੁਣ ਵੀ ਜਦੋਂ ਵੀ ਤੁਸੀਂ ਚਾਸਣੀ ਤੇ ਆਟਾ ਮਿਕਸ ਕਰਨਾ ਹੈ ਤੇ ਉਹਦੇ ਵਿੱਚ ਤੁਸੀਂ ਮਿਕਸ ਕਰਨ ਤੋਂ ਬਾਅਦ ਤਕਰੀਬਨ ਦੋ ਚਾਰ ਮਿੰਟ ਬਾਅਦ ਅੱਧੀ ਕੌਲੀ ਜਾਂ ਇੱਕ ਕੌਲੀ ਮਿਲਕ ਪਾਊਡਰ ਦੀ ਪਾ ਲਿਓ, ਉਹਨਾਂ ਨਾਲ ਖੋਏ ਵਰਗਾ ਟੇਸਟ ਆ ਜਾਂਦਾ। ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।